ਜਿਸ ਤਰ੍ਹਾਂ ਰੇਡ ਕੀਤੀ ਗਈ ਤੇ ਉੱਥੇ ਜਿਸ ਤਰ੍ਹਾਂ ਅਫਸਰਾਂ ਦੀ ਫੌਜ ਚੜ੍ਹੀ ਹੋਈ ਸੀਗੀ ਵੀ ਜਿਵੇਂ ਕੋਈ ਇਹ ਕੈਟਾਗਰੀ ਗੈਂਗਸਟਰ ਨੂੰ ਫੜਨ ਜਾਣਾ ਹੁੰਦਾ ਤੁਸੀਂ, ਇਸ ਤਰ੍ਹਾਂ ਦੀ ਚੜ੍ਹੀ ਕਿ ਮੈਨੂੰ ਉਹਦੀ ਕੋਈ ਵੀ ਸੈਂਸ ਬਣਦੀ ਨਜ਼ਰ ਨਹੀਂ ਆਈ। ਮੇਰੇ ਕਹਿਣ ਦਾ ਮਤਲਬ ਹੈ ਕਿਸੇ ਦੇ ਬੱਚੇ, ਕਿਸੇ ਦੇ ਪਰਿਵਾਰ ਨੂੰ ਇਨਵੋਲਵ ਕਰਨਾ ਬੇਸ਼ਰਮੀ ਦੀ ਹੱਦ ਹੈ। ਉਹਦੇ ਘਰੇ ਜਿਸ ਤਰ੍ਹਾਂ ਰੇਡ ਮਾਰੀ ਗਈ ਹੈ, ਉਹ ਵੀ ਬਿਲਕੁਲ ਇੱਕ ਬਦਤਮੀਜ਼ੀ ਸੀ। ਮੈਨੂੰ ਪਤਾ ਅਫਸਰਾਂ ਤੇ ਦਬਾਅ ਹੋਊਗਾ ਵੀ ਭਾਈ ਇਹ ਤੇ ਕਾਰਵਾਈ ਕਰੋ, ਇਹਨੂੰ ਟੰਗਣਾ ਹੀ ਟੰਗਣਾ। ਉਹਨਾਂ ਨੇ ਕਾਰਵਾਈ ਕਰਤੀ ਅਦਾਲਤ ਦੇ ਵਿੱਚ। ਅੱਜ ਹੀ ਸੁਣ ਲਾ ਅਰਸ਼, ਜੇ ਇਹ ਕੇਸ 1% ਵੀ ਠਹਿਰ ਜੇ ਯਾਰ, ਤੂੰ ਮੈਨੂੰ ਕਹਿ ਦੀਂ ਆ ਕੇ ਵੀ ਤੂੰ ਝੂਠ ਦਾ ਪ੍ਰਚਾਰ ਕਰਦਾ।
ਜਿਹੜੀ ਅੱਜ ਗ੍ਰਿਫਤਾਰੀ ਹੋਈ ਆ, ਉਹਨੂੰ ਕੁਲਦੀਪ ਸਿੰਘ ਧਾਲੀਵਾਲ ਨੇ ਇਸ ਤਰ੍ਹਾਂ ਪ੍ਰਚਾਰਿਆ ਵੀ ਸਾਨੂੰ ਪਹਿਲਾਂ ਦੂਜੀਆਂ ਪਾਰਟੀਆਂ ਵਾਲੇ ਜਾਂ ਆਮ ਲੋਕ ਵੀ ਕਹਿੰਦੇ ਸੀ ਵੀ ਤੁਸੀਂ ਵੱਡੀਆਂ ਮੱਛੀਆਂ ਨੂੰ ਹੱਥ ਨਹੀਂ ਪਾਉਂਦੇ, ਨਿੱਕੇ ਸਮਗਲਰ ਆ ਜਿਹੜੇ ਉਹਨਾਂ ਦੇ ਘਰ ਢੋਣ ਜੋਗੇ ਹੋ, ਅਸੀਂ ਵੱਡੇ ਤੇ ਅੱਜ ਕਾਰਵਾਈ ਕੀਤੀ।
ਕਿੰਨਾ ਕੁ ਦੇਰ ਤੁਸੀਂ, ਕਿੰਨਾ ਚਿਰ ਇਹ ਕਹੀ ਚੱਲੋਗੇ ਕਿ Bikram Majithia ਚਿੱਟਾ ਵੇਚਦਾ, ਐਂ ਵੇਚਦਾ, ਹੁਣ ਉਹ ਵੇਚਦਾ? ਜੇ ਉਹਦੀ ਸਰਕਾਰ ਵੇਲੇ ਫਿਰ ਉਹਨੇ ਵੇਚਿਆ ਤੇ ਫਿਰ ਹੁਣ ਕੌਣ ਵੇਚਦਾ? ਤੁਹਾਨੂੰ ਕਿਉਂ ਕਹਿਣਾ ਪੈ ਰਿਹਾ ਨਸ਼ਿਆਂ ਖਿਲਾਫ ਯੁੱਧ ਕਿਉਂ ਕਰਨਾ ਪਿਆ ਚੌਥੇ ਸਾਲ ਚ ਆ ਕੇ? ਜਾਣੀ ਕਿ ਤੁਸੀਂ ਪਹਿਲੇ 2.5-3 ਸਾਲ ਕੁਛ ਕਰਿਆ ਨਹੀਂ, ਇਹਦਾ ਮਤਲਬ ਵੇਚਿਆ ਫਿਰ। ਹੁਣ ਕੀ ਇਹ ਮੰਨ ਲਗੇ ਕਿ ਪੰਜਾਬ ਸਰਕਾਰ ਨੇ ਮਜੀਠੀਆ ਦੇ ਖਿਲਾਫ ਜਿਹੜੇ ਵੀ ਡਰੱਗ ਕੇਸ ਚੱਲ ਰਹੇ ਸੀ, NDPS ਦੇ ਕੇਸ ਚੱਲ ਰਹੇ ਸੀ, ਉਹਦੇ ਵਿੱਚ ਹੁਣ ਗੋਡੇ ਟੇਕ ਤੇ ਪੰਜਾਬ ਸਰਕਾਰ ਦੀਆਂ ਉਸ ਕੇਸ ਦੇ ਵਿੱਚ ਹੁਣ ਖੁੱਚਾਂ ਭਾਰ ਨਹੀਂ ਚੱਲਦੀਆਂ? ਜੇ ਚੱਲਦੀਆਂ ਤੇ ਫਿਰ 31 ਪੇਸ਼ੀਆਂ ਪੈ ਗਈਆਂ Bikram Majithia ਵਾਲੇ ਕੇਸ ਦੇ ਵਿੱਚ। 31 ਪੇਸ਼ੀਆਂ ਦੇ ਵਿੱਚੋਂ ਹਜੇ ਤੱਕ ਪੰਜਾਬ ਦੀ ਸਰਕਾਰ ਚਾਰਜ ਸ਼ੀਟ ਹੀ ਨਹੀਂ ਦਾਖਲ ਕਰ ਸਕੀ। ਜਦੋਂ ਜ਼ਮਾਨਤ ਦਿੱਤੀ ਆ ਉਦੋਂ ਵੀ ਤਾਂ ਇਹੀ ਗੱਲ ਹੋਈ ਸੀ ਨਾ, ਮਾਣਯੋਗ ਕੋਰਟ ਨੇ ਇਹੀ ਕਿਹਾ ਨਾ ਕਿ ਭਾਈ ਹੁਣ ਇਹਨੂੰ ਕਿੰਨਾ ਕੁ ਚਿਰ ਅੰਦਰ ਤਾੜੀ ਰੱਖਣਾ ਜਦੋਂ ਤੁਹਾਡੇ ਪੱਲੇ ਹੀ ਕੁਛ ਨਹੀਂ। ਤੇ ਤੁਸੀਂ ਸੁਪਰੀਮ ਕੋਰਟ ਤੱਕ ਜਾ ਆਏ, ਮਹਿੰਗੇ ਤੋਂ ਮਹਿੰਗਾ ਵਕੀਲ ਤੁਸੀਂ ਉੱਥੇ ਲਾ ਕੇ ਦੇਖ ਲਿਆ, ਪਰ ਬਾਰ-ਬਾਰ ਅਦਾਲਤਾਂ ਦੇ ਵਿੱਚੋਂ ਸਰਕਾਰ ਨੂੰ ਮੂੰਹ ਦੀ ਖਾਣੀ ਪੈ ਰਹੀ ਹੈ। ਕੀ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਸਮੇਤ ਕੁਲਦੀਪ ਧਾਲੀਵਾਲ ਤੇ ਹੋਰ ਵੀ ਇਹ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਇਹ ਦੱਸਣ ਦੀ ਖੇਚਲ ਕਰਨਗੇ ਵੀ ਹੁਣ ਤੱਕ ਤੁਹਾਡੇ ਫਿਰ ਪੱਲੇ ਪਿਆ ਕੀ ਆ? ਤੁਹਾਡੀ ਸਰਕਾਰ ਤਾਂ ਜਾਣ ਵਾਲੀ ਵੀ ਹੋ ਗਈ, ਸਾਲ ਰਹਿ ਗਿਆ, ਤੇ ਹੁਣ ਤੱਕ ਤੁਸੀਂ ਕੀ ਕਰ ਲਿਆ ਫਿਰ ਇਸ ਕੇਸ ਦੇ ਵਿੱਚ? ਮਜੀਠੀਆ ਦੇ ਖਿਲਾਫ ਤੁਹਾਡੇ ਕੋਲੇ ਯਾਰ ਕੋਈ ਸਬੂਤ ਹੈ ਹੀ ਨਹੀਂ, ਫਿਰ ਇਹ ਸਿਆਸੀ ਬਦਲਾਖੋਰੀ ਤੇ ਸਿਰਫ ਇੱਕ ਬੰਦਾ ਸਵਾਲਾਂ ਦੇ ਕਰਕੇ ਤੁਹਾਡੀਆਂ ਜਿਹੜਾ ਅੱਖਾਂ 'ਚ ਰੜਕ ਰਿਹਾ, ਉਹਦੇ ਖਿਲਾਫ ਇਹ ਪ੍ਰੋਪੇਗੈਂਡਾ ਬੰਦ ਕਰੋ, ਇਹ ਬਕਵਾਸ ਬੰਦ ਹੋਣੀ ਚਾਹੀਦੀ ਹੈ। ਮੈਂ ਬਕਵਾਸ ਸ਼ਬਦ ਵਰਤੂੰਗਾ। ਮੈਂ ਕਿਸੇ ਵੀ ਤਰ੍ਹਾਂ Bikram Majithia ਦਾ ਕੋਈ ਬਚਾਅ ਨਹੀਂ ਕਰ ਰਿਹਾ, ਮੈਂ ਕੁਛ ਨਹੀਂ ਲੈਣਾ। ਮੈਂ ਤਾਂ ਹੋ ਸਕੇ ਕਿਸੇ ਗੱਲ ਦੇ ਉੱਤੇ ਬਹੁਤੀਆਂ ਗੱਲਾਂ ਨਾਲ ਇਤਫਾਕ ਵੀ ਨਾ ਰੱਖਦਾ ਹੋਵਾਂ ਬਿਕਰਮਜੀਤ ਮਜੀਠੀਆ ਦੇ ਨਾਲ, ਪਰ ਇਹ ਬੋਲਣਾ ਇਸ ਲਈ ਜ਼ਰੂਰੀ ਹੈ ਕਿ ਤੁਸੀਂ ਉਹਦੇ ਅੱਜ ਪਰਿਵਾਰ ਨੂੰ ਵੀ ਨਾਲ ਇਨਵੋਲਵ ਕਰ ਲਿਆ।
ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। ਵਿਜੀਲੈਂਸ ਵੱਲੋਂ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ। ਮੌਜੂਦਾ ਸਰਕਾਰ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕਹਿੰਦੇ ਨੇ ਕਿ ਇਹ 500 ਕਰੋੜ ਦੇ ਡਰੱਗ ਮਨੀ ਦੇ ਲੈਣ ਦੇਣ ਦਾ ਮਾਮਲਾ। ਨਵਰੀਤ ਬਾਈ ਆਪਣੇ ਨਾਲ ਨੇ, ਬਾਈ ਤੋਂ ਸਾਰਾ ਕੇਸ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਬਾਈ, ਇਹ ਪਹਿਲਾਂ ਤਾਂ ਇਹ ਸਾਰਾ ਕੇਸ ਹੈ ਕੀ ਅਸਲ 'ਚ?
ਨਹੀਂ, ਅੱਜ ਵਾਲੀ ਰੇਡ ਤਾਂ ਅਰਸ਼ ਬਿਲਕੁਲ ਵੀ ਕੋਈ ਡਰੱਗ ਮਨੀ ਨਾਲ ਸੰਬੰਧਿਤ ਨਹੀਂ ਹੈਗੀ। ਇਹ ਵਿਜੀਲੈਂਸ ਦੀ ਰੇਡ ਸੀਗੀ ਜਿਹਦੇ ਵਿੱਚ ਕਿਹਾ ਗਿਆ ਕਿ ਆਮਦਨਾਂ ਤੋਂ ਹਾਂ ਜ਼ਿਆਦਾ ਦੀ ਜਿਹੜੀ ਸੰਪਤੀ ਹੈ, ਸਾਧਨਾਂ ਤੋਂ ਵੱਧ ਤੁਸੀਂ ਜਿਹੜੀ ਸੰਪਤੀ ਇਕੱਠੀ ਕਰੀ ਆ, ਇਹ ਉਹਦੀ ਜਾਂਚ ਹੈ। ਉਹਨੂੰ ਲੈ ਕੇ ਇਹ ਚੀਜ਼ਾਂ ਅੱਜ ਪੂਰੀਆਂ ਵਾਪਰੀਆਂ, ਜੋ ਵਾਪਰੀਆਂ ਉਹ ਬੇਹੱਦ ਸ਼ਰਮਨਾਕ ਹੈ। ਜਿਸ ਤਰ੍ਹਾਂ ਰੇਡ ਕੀਤੀ ਗਈ, ਯਾਰ ਉਹ ਬੰਦਾ ਛੱਡ ਕੇ ਕਿਤੇ ਭੱਜਣ ਵਾਲਾ ਨਹੀਂ ਸੀਗਾ। ਔਰ ਮੈਂ ਇਹ ਵੀ ਦੱਸਦਾ, ਮੈਂ ਕਿਸੇ ਵੀ ਤਰ੍ਹਾਂ Bikram Majithia ਦਾ ਕੋਈ ਬਚਾਅ ਨਹੀਂ ਕਰ ਰਿਹਾ, ਮੈਂ ਕੁਛ ਨਹੀਂ ਲੈਣਾ। ਮੈਂ ਤਾਂ ਹੋ ਸਕੇ ਕਿਸੇ ਗੱਲ ਦੇ ਉੱਤੇ ਬਹੁਤੀਆਂ ਗੱਲਾਂ ਨਾਲ ਇਤਫਾਕ ਵੀ ਨਾ ਰੱਖਦਾ ਹੋਵਾਂ ਬਿਕਰਮਜੀਤ ਮਜੀਠੀਆ ਦੇ ਨਾਲ। ਜਿਵੇਂ ਉਹ ਤੀਜੇ ਦਿਨ ਪੰਜਾਬ ਦੇ ਕਿਸੇ MLA ਦੀ, ਕਿਸੇ ਮੰਤਰੀ ਦੀ ਕੋਈ ਫਿਲਮ ਜੀ ਕੱਢ ਲਿਆਉਂਦੇ ਆ, ਮੈਨੂੰ ਲੱਗਦਾ ਨੌਨਸੈਂਸ ਹੈ, ਪਿਓਰ ਨੌਨਸੈਂਸ ਹੈ, ਇਹਦੀ ਕੋਈ ਥਾਂ ਨਹੀਂ ਪੰਜਾਬ 'ਚ। ਪਰ ਇਹ ਬੋਲਣਾ ਇਸ ਲਈ ਜ਼ਰੂਰੀ ਹੈ ਕਿ ਤੁਸੀਂ ਉਹਦੇ ਅੱਜ ਪਰਿਵਾਰ ਨੂੰ ਵੀ ਨਾਲ ਇਨਵੋਲਵ ਕਰ ਲਿਆ ਸਾਰੀ ਗੱਲ ਤੇ। ਇਹ ਜਿਸ ਤਰ੍ਹਾਂ ਦੀ ਤੁਸੀਂ ਤੜਕੇ ਤੜਕੇ ਬਿਕਰਮਜੀਤ ਮਜੀਠੀਆ ਕਹਿੰਦੇ ਆ ਨਾ, ਕਹਿੰਦੇ ਗੇਟ ਭੰਨ ਕੇ ਆਏ ਆ, ਤੇ ਉੱਥੇ ਜਿਸ ਤਰ੍ਹਾਂ ਅਫਸਰਾਂ ਦੀ ਫੌਜ ਚੜ੍ਹੀ ਹੋਈ ਸੀਗੀ ਵੀ ਜਿਵੇਂ ਕੋਈ ਇਹ ਕੈਟਾਗਰੀ ਗੈਂਗਸਟਰ ਨੂੰ ਫੜਨ ਜਾਣਾ ਹੁੰਦਾ ਤੁਸੀਂ, ਇਸ ਤਰ੍ਹਾਂ ਦੀ ਚੜ੍ਹੀ ਕਿ ਮੈਨੂੰ ਉਹਦੀ ਕੋਈ ਵੀ ਸੈਂਸ ਬਣਦੀ ਨਜ਼ਰ ਨਹੀਂ ਆਈ। ਠੀਕ ਹੈ, ਵਿਜੀਲੈਂਸ ਨੇ ਆਪਦੀ ਜਾਂਚ ਕਰਨੀ ਹੈ, ਪਰ ਸਵਾਲ ਇੱਥੇ ਹੋਰ ਖੜੇ ਹੁੰਦੇ ਆ। ਹੁਣ ਕੀ ਇਹ ਮੰਨ ਲਗੇ ਕਿ ਪੰਜਾਬ ਸਰਕਾਰ ਨੇ ਮਜੀਠੀਆ ਦੇ ਖਿਲਾਫ ਜਿਹੜੇ ਵੀ ਡਰੱਗ ਕੇਸ ਚੱਲ ਰਹੇ ਸੀ, NDPS ਦੇ ਕੇਸ ਚੱਲ ਰਹੇ ਸੀ, ਉਹਦੇ ਵਿੱਚ ਹੁਣ ਗੋਡੇ ਟੇਕ ਤੇ? ਪੰਜਾਬ ਸਰਕਾਰ ਦੀਆਂ ਉਸ ਕੇਸ ਦੇ ਵਿੱਚ ਹੁਣ ਖੁੱਚਾਂ ਭਾਰ ਨਹੀਂ ਚੱਲਦੀਆਂ? ਜੇ ਚੱਲਦੀਆਂ ਤੇ ਫਿਰ 31 ਪੇਸ਼ੀਆਂ ਪੈ ਗਈਆਂ Bikram Majithia ਵਾਲੇ ਕੇਸ ਦੇ ਵਿੱਚ। 31 ਪੇਸ਼ੀਆਂ ਦੇ ਵਿੱਚੋਂ ਹਜੇ ਤੱਕ ਪੰਜਾਬ ਦੀ ਸਰਕਾਰ ਚਾਰਜ ਸ਼ੀਟ ਹੀ ਨਹੀਂ ਦਾਖਲ ਕਰ ਸਕੀ। ਚਾਰਜ ਸ਼ੀਟ ਕੀ ਹੁੰਦੀ ਹੈ, ਮੈਂ ਵੀ ਥੋੜਾ ਦੱਸਦਾ ਹਨਾ। ਚਾਰਜ ਸ਼ੀਟ ਹੁੰਦੀ ਹੈ ਵੀ ਪੁਲਿਸ ਨੇ ਤੁਹਾਨੂੰ ਗ੍ਰਿਫਤਾਰ ਕਰ ਲਿਆ ਵੀ ਇਹ ਬੰਦੇ ਤੇ ਸਾਨੂੰ ਆਹ ਸ਼ੱਕ ਆ ਜਾਂ ਇਲਜ਼ਾਮ ਆ ਹਨਾ। ਉਹ ਤੋਂ ਬਾਅਦ ਉਹ ਇਨਵੈਸਟੀਗੇਸ਼ਨ ਕਰਨਗੇ ਤੇ 180 ਦਿਨਾਂ ਦੇ ਅੰਦਰ ਅੰਦਰ, 6 ਮਹੀਨਿਆਂ ਦੇ ਅੰਦਰ ਅੰਦਰ ਉਹ ਤਕਰੀਬਨ ਚਾਰਜ ਸ਼ੀਟ ਦਾਖਲ ਕਰ ਦਿੰਦੇ ਆ। ਪਰ ਅਦਾਲਤ ਤੇ ਪੇਸ਼ੀ ਤੇ ਪੇਸ਼ੀ ਪੈ ਰਹੀ ਆ। ਜਦੋਂ ਜ਼ਮਾਨਤ ਦਿੱਤੀ ਆ ਉਦੋਂ ਵੀ ਤਾਂ ਇਹੀ ਗੱਲ ਹੋਈ ਸੀ ਨਾ, ਮਾਣਯੋਗ ਕੋਰਟ ਨੇ ਇਹੀ ਕਿਹਾ ਨਾ ਕਿ ਭਾਈ ਹੁਣ ਇਹਨੂੰ ਕਿੰਨਾ ਕੁ ਚਿਰ ਅੰਦਰ ਤਾੜੀ ਰੱਖਣਾ ਹੈ, ਜਦੋਂ ਤੁਹਾਡੇ ਪੱਲੇ ਹੀ ਕੁਛ ਨਹੀਂ। ਤੇ ਤੁਸੀਂ ਸੁਪਰੀਮ ਕੋਰਟ ਤੱਕ ਜਾ ਆਏ, ਮਹਿੰਗੇ ਤੋਂ ਮਹਿੰਗਾ ਵਕੀਲ ਤੁਸੀਂ ਉੱਥੇ ਲਾ ਕੇ ਦੇਖ ਲਿਆ, ਪਰ ਬਾਰ-ਬਾਰ ਅਦਾਲਤਾਂ ਦੇ ਵਿੱਚੋਂ ਸਰਕਾਰ ਨੂੰ ਮੂੰਹ ਦੀ ਖਾਣੀ ਪੈ ਰਹੀ ਹੈ। ਕੀ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਸਮੇਤ ਕੁਲਦੀਪ ਧਾਲੀਵਾਲ ਤੇ ਹੋਰ ਵੀ ਇਹ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਇਹ ਦੱਸਣ ਦੀ ਖੇਚਲ ਕਰਨਗੇ ਵੀ ਹੁਣ ਤੱਕ ਤੁਹਾਡੇ ਫਿਰ ਪੱਲੇ ਪਿਆ ਕੀ ਆ? ਤੁਹਾਡੀ ਸਰਕਾਰ ਤਾਂ ਜਾਣ ਵਾਲੀ ਵੀ ਹੋ ਗਈ।
ਤੇ ਹਾਂ, 1.5 ਸਾਲ ਰਹਿ ਗਿਆ, 6 ਮਹੀਨੇ ਤਾਂ ਅਖੀਰਲੇ ਆਪਾਂ ਨੂੰ ਵੀ ਪਤਾ ਕਿਵੇਂ ਲੰਘਣੇ ਹੁੰਦੇ ਆ, ਸਾਲ ਰਹਿ ਗਿਆ ਤੇ ਹੁਣ ਤੱਕ ਤੁਸੀਂ ਕੀ ਕਰ ਲਿਆ ਫਿਰ ਇਸ ਕੇਸ ਦੇ ਵਿੱਚ?
1.5 ਸਾਲ ਰਹਿ ਗਿਆ।
ਤੇ ਜੇ ਮਜੀਠੀਆ ਦੇ ਖਿਲਾਫ ਤੁਹਾਡੇ ਕੋਲੇ ਯਾਰ ਕੋਈ ਸਬੂਤ ਹੈ ਹੀ ਨਹੀਂ, ਫਿਰ ਇਹ ਸਿਆਸੀ ਬਦਲਾਖੋਰੀ ਤੇ ਸਿਰਫ ਇੱਕ ਬੰਦਾ ਸਵਾਲਾਂ ਦੇ ਕਰਕੇ ਤੁਹਾਡੀਆਂ ਜਿਹੜਾ ਅੱਖਾਂ 'ਚ ਰੜਕ ਰਿਹਾ, ਉਹਦੇ ਖਿਲਾਫ ਇਹ ਪ੍ਰੋਪੇਗੈਂਡਾ ਬੰਦ ਕਰੋ, ਇਹ ਬਕਵਾਸ ਬੰਦ ਹੋਣੀ ਚਾਹੀਦੀ ਹੈ। ਮੈਂ ਬਕਵਾਸ ਸ਼ਬਦ ਵਰਤੂੰਗਾ ਕਿਉਂਕਿ ਇਹ ਨਹੀਂ ਹੋ ਸਕਦਾ ਵੀ ਹੁਣ ਅਸੀਂ ਆਹ ਕੇਸ 'ਚ ਫੜ ਲਿਆ, ਹੁਣ ਦੂਜਾ ਕੇਸ ਪਾ ਦਿਓ। ਇਹਦਾ ਮਤਲਬ ਇਹ ਆ ਕਿ ਤੁਸੀਂ ਕੇਸ ਤੋਂ ਕੁਝ ਨਹੀਂ ਲੈਣਾ, ਤੁਸੀਂ ਹਿੱਟ ਐਂਡ ਰਨ the policy ਤੇ ਲੱਗੇ ਹੋਏ ਹੋ। ਇਹੀ ਅਰਵਿੰਦ ਕੇਜਰੀਵਾਲ ਨੇ ਕਰਿਆ ਸੀ 2014 ਦੇ ਵਿੱਚ, ਤਾਂ Bikram Majithia ਚਿੱਟਾ ਵੇਚਦਾ ਤੇ 2018 ਦੇ ਵਿੱਚ ਫਿਰ ਵੇਚਣੋਂ ਹਟ ਗਿਆ ਜਿਹੜਾ ਮਾਫੀ ਮੰਗ ਲਈ। ਉਦੋਂ ਤੁਸੀਂ ਹੋਰ ਕੰਮਾਂ 'ਚ ਯਾਰ ਤੁਸੀਂ ਪੰਜਾਬ ਦੇ ਲੋਕਾਂ ਨੂੰ ਇਹ ਬੇਵਕੂਫ ਬਣਾ ਰਹੇ ਹੋ। ਕੁਛ ਕੁ ਬਣ ਵੀ ਜਾਣਗੇ, ਪਰ ਲੋਕਾਂ ਨੂੰ ਇਹ ਗੱਲ ਕਲੀਅਰ ਹੋਣ ਲੱਗ ਗਈ ਹੈ, ਜਿੰਨੇ ਮੁੱਦੇ ਪਿਛਲੇ ਦੌਰ ਦੇ ਵਿੱਚ Bikram Majithia ਨੇ ਉਠਾਏ ਆ, ਉਸ ਦੇ ਆਧਾਰ ਤੇ ਤਾਂ ਬਿਲਕੁਲ ਕਿਹਾ ਜਾ ਸਕਦਾ ਵੀ ਸਰਕਾਰ ਦੀ ਜਿਹੜੀ ਕਾਰਵਾਈ ਹੈ ਉਹ ਪੂਰੀ ਤਰ੍ਹਾਂ ਬਦਲਾਖੋਰੀ ਤੋਂ ਵੱਧ ਮੈਨੂੰ ਤਾਂ ਬਰਾੜ ਕੁਛ ਨਜ਼ਰ ਆਉਂਦੀ ਨਹੀਂ ਹੈ। ਲਗਾਤਾਰ ਉਹ ਸਵਾਲ ਕਰਦੇ ਆ ਜਿਨ੍ਹਾਂ ਕਰਕੇ ਖਾਮਿਆਜ਼ਾ ਭੁਗਤ ਰਹੇ ਆ। ਪਰ ਮੈਂ ਯਾਰ ਫਿਰ ਵੀ ਉਸ ਬੰਦੇ ਦੀ, ਮੈਨੂੰ ਨਹੀਂ ਪਤਾ ਉਹ ਚੰਗਾ ਜਾਂ ਮਾੜਾ, ਮੈਂ ਉਹ ਬੰਦੇ ਨਾਲ ਵਰਤਿਆ ਨਹੀਂ, ਠੀਕ ਆ, ਮੇਰੇ ਕੋਲੇ ਕਿਉਂਕਿ ਕੋਈ ਸਬੂਤ ਹੈ ਨਹੀਂ ਉਹਦੇ ਖਿਲਾਫ, ਇਸ ਲਈ ਮੈਂ ਮੰਨਦਾ ਅਦਾਲਤ ਵੀ ਤਾਂ ਇਸੇ ਤੇ ਆਧਾਰਿਤ ਹੁੰਦੀ ਹੈ ਨਾ। ਜਿਹੜਾ ਇਲਜ਼ਾਮ ਲਾ ਰਿਹਾ, ਇਹ ਬੇਸਿਕ ਰਿਸਪੌਂਸਿਬਿਲਟੀ ਉਹਦੀ ਆ ਕਿ ਉਹ ਸਾਬਤ ਕਰੇ। ਇਹ ਤਾਂ ਸਰਕਾਰ ਨੇ ਸਾਬਤ ਕਰਨਾ ਉਹਨੇ ਕੀ ਚੰਗਾ ਕੀਤਾ ਮਾੜਾ ਕਰਿਆ। ਪਰ ਜਿਸ ਤਰ੍ਹਾਂ ਯਾਰ ਉਹਨੇ ਪੰਜਾਬ ਵਿਜੀਲੈਂਸ ਨੂੰ ਫੇਸ ਕਰਿਆ, ਮੁੱਛਾਂ ਚੜਾਈਆਂ ਤੇ ਕਿਹਾ ਭਗਵੰਤ ਮਾਨਾ ਤੇਰੀਆਂ ਚੀਕਾਂ ਕਢਾ ਦੂੰ, ਯਾਰ ਦਮ ਆ ਬੰਦੇ 'ਚ।
ਪਰ ਜਿਹੜੀ ਅੱਜ ਗ੍ਰਿਫਤਾਰੀ ਹੋਈ ਆ, ਉਹਨੂੰ ਕੁਲਦੀਪ ਸਿੰਘ ਧਾਲੀਵਾਲ ਨੇ ਇਸ ਤਰ੍ਹਾਂ ਪ੍ਰਚਾਰਿਆ ਵੀ ਸਾਨੂੰ ਪਹਿਲਾਂ ਦੂਜੀਆਂ ਪਾਰਟੀਆਂ ਵਾਲੇ ਜਾਂ ਆਮ ਲੋਕ ਵੀ ਕਹਿੰਦੇ ਸੀ ਵੀ ਤੁਸੀਂ ਵੱਡੀਆਂ ਮੱਛੀਆਂ ਨੂੰ ਹੱਥ ਨਹੀਂ ਪਾਉਂਦੇ, ਨਿੱਕੇ ਸਮਗਲਰ ਆ ਜਿਹੜੇ ਉਹਨਾਂ ਦੇ ਘਰ ਢੋਣ ਜੋਗੇ ਹੋ, ਅਸੀਂ ਵੱਡੇ ਤੇ ਅੱਜ ਕਾਰਵਾਈ ਕੀਤੀ ਆ।
ਨਹੀਂ ਤੇ ਫਿਰ ਜੇ ਐਡਾ ਹੀ ਮਗਰਮੱਛ ਹੈ ਤੇ ਫਿਰ ਪਟਿਆਲੇ ਜੇਲ੍ਹ 'ਚੋਂ ਫਿਰ ਬਾਹਰ ਕਿਵੇਂ ਆ ਗਿਆ? ਫਿਰ ਹਾਈ ਕੋਰਟ 'ਚੋਂ ਤੁਹਾਡੀ ਚੱਲੀ ਕਿਉਂ ਨਾ, ਸੁਪਰੀਮ ਕੋਰਟ 'ਚ ਕਿਉਂ ਨਾ ਚੱਲੀ? ਕੀ ਕੁਲਦੀਪ ਧਾਲੀਵਾਲ ਇਹ ਕਹਿਣਾ ਚਾਹੁੰਦੇ ਆ ਵੀ ਉਹਨਾਂ ਨੇ ਉਦੋਂ ਵੀ ਪੂਰਾ ਜ਼ੋਰ ਲਾਇਆ ਸੀ ਤੇ ਅਦਾਲਤਾਂ ਨੇ ਪੱਖਪਾਤ ਕਰਿਆ? ਅਦਾਲਤਾਂ ਨੇ ਤਾਂ ਸਬੂਤ ਦੇ ਆਧਾਰ ਤੇ ਗੱਲ ਕਰਨੀ ਆ ਅਰਸ਼। ਜਦੋਂ ਕੋਈ ਉਹਨਾਂ ਕੋਲੇ ਤੁਸੀਂ ਸਬੂਤ ਹੀ ਨਹੀਂ ਪੇਸ਼ ਕਰੇ, ਜੱਜ ਤਾਂ ਤੁਹਾਨੂੰ ਪਿਛਲੀਆਂ 31 ਪੇਸ਼ੀਆਂ ਤੋਂ ਪਿੱਟੀ ਤੁਰੀ ਜਾਂਦੇ ਆ ਵੀ ਕੋਈ ਸਬੂਤ ਲਿਆਓ, ਕੋਈ ਤਾਂ ਸਬੂਤ ਦੇ ਦਿਓ। ਇਕੱਲੇ ਬਿਆਨਾਂ ਦੇ ਆਧਾਰ ਤੇ ਤਾਂ ਸਭ ਕੁਝ ਨਹੀਂ ਹੋ ਸਕਦਾ ਨਾ। 13 ਦੇ ਵਿੱਚ ਜਗਦੀਸ਼ ਭੋਲੇ ਨੇ ਕਿਹਾ ਸੀ ਕਿ Bikram Majithia ਜਿਹੜੇ ਆ ਉਹਨਾਂ ਨੇ ਸਾਡੀ ਮਦਦ ਕਰੀ ਹੈ ਨਸ਼ਾ ਵੇਚਣ 'ਚ। ਫਿਰ ਈਡੀ ਕੋਲੇ ਚਲਾ ਜਾਂਦਾ ਕੇਸ, ਇਹ ਈਡੀ ਕੋਲੇ ਪੇਸ਼ੀ ਹੁੰਦੀ ਹੈ, Bikram Majithia ਦੀ ਵੀ ਹੁੰਦੀ ਹੈ, ਤੇ ਉਹ ਤਿੰਨ ਬੰਦੇ ਔਲਖ, ਭੋਲਾ ਤੇ ਚਾਹਲ, ਉਹ ਕਹਿੰਦੇ ਆ ਵੀ ਸਾਨੂੰ ਤਾਂ ਸਿਕਿਉਰਿਟੀ ਵੀ ਦਿੱਤੀ ਸੀ, ਸੱਤੇ ਨਾਲ ਇਹਨੇ ਮਿਲਾਇਆ ਸੀ ਸਾਨੂੰ, ਹਨਾ। ਉਹ ਸਾਰਾ ਕੁਝ ਯਾਰ ਕਹਿੰਦੇ ਆ, ਪਰ ਇਕੱਲੇ ਬਿਆਨਾਂ ਦੇ ਆਧਾਰ ਤੇ ਖੜ ਜੂ ਐ ਤਾਂ ਫਿਰ ਕੋਈ ਕਿਸੇ ਬਾਰੇ ਵੀ ਕੁਝ ਕਹਿ ਦੂ।
ਸਾਨੂੰ ਇੱਕ ਜਿਹੜਾ ਬੰਦਾ ਖੁਦ ਨਸ਼ਾ ਤਸਕਰੀ ਦੇ ਕੇਸ ਦੇ ਵਿੱਚ ਹੈ, ਉਹਦੇ ਬਿਆਨਾਂ ਦੇ ਆਧਾਰ ਤੇ ਸਿਰਫ ਅਸੀਂ ਕਿਸੇ ਨੂੰ ਮੁਜਰਮ ਮੰਨ ਲਾਂਗੇ, ਮੈਂ ਤਾਂ ਨਹੀਂ ਮੰਨ ਸਕਦਾ। ਇਹ 'ਚ ਨਿੱਜੀ ਭੜਾਸਾਂ ਵੀ ਹੁੰਦੀਆਂ, ਬਹੁਤ ਤਰ੍ਹਾਂ ਦੇ ਫਾਇਦੇ ਨੁਕਸਾਨ ਵੀ ਹੁੰਦੇ ਆ। ਉਸ ਵੇਲੇ ਵੀ ਅਕਾਲੀ ਦਲ ਦੇ ਵਿੱਚ ਵੀ ਇੱਕ ਧੜਾ ਜਿਹੜਾ Bikram Majithia ਨੂੰ ਠੋਕਣਾ ਚਾਹੁੰਦਾ ਸੀ। ਮੈਂ ਫੇਰ ਕਹਿਣਾ, ਮੈਂ ਕਿਸੇ ਨੂੰ ਬੇਗੁਨਾਹੀ ਦੀ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ, ਨਾ ਮੇਰੀ ਅਥਾਰਟੀ ਆ, ਇਹ ਮਾਣਯੋਗ ਅਦਾਲਤ ਨੇ ਦੇਖਣਾ। ਪਰ ਅਦਾਲਤ 'ਚ ਸਰਕਾਰ ਕੁਛ ਤਾਂ ਪੇਸ਼ ਕਰੇ। ਕਿਉਂ ਗੋਡੇ ਟੇਕੀ ਬੈਠੀ ਆ ਅਦਾਲਤ ਦੇ ਵਿੱਚ Bikram Majithia ਮੂਹਰੇ? ਕਿਉਂ ਇਹਨਾਂ ਦੀਆਂ ਖੁੱਚਾਂ ਭਾਰ ਨਹੀਂ ਝੱਲਦੀਆਂ? ਉਹ ਬੰਦਾ ਅੱਜ ਵੀ ਤੁਹਾਨੂੰ ਲਲਕਾਰ ਕੇ ਜਾ ਰਿਹਾ। ਤੇ ਜੇ ਹੈਗੇ ਆ ਸਬੂਤ ਫਿਰ ਰੱਖੋ, ਤੇ ਨਹੀਂ ਯਾਰ ਇਹ ਬਕਵਾਸ ਬੰਦ ਹੋਣੀ ਚਾਹੀਦੀ ਹੈ। ਮੈਂ ਬਕਵਾਸ ਸ਼ਬਦ ਵਰਤੂੰਗਾ। ਕਿੰਨਾ ਕੁ ਦੇਰ ਤੁਸੀਂ, ਕਿੰਨਾ ਚਿਰ ਇਹ ਕਹੀ ਚੱਲੋਗੇ ਕਿ Bikram Majithia ਚਿੱਟਾ ਵੇਚਦਾ, ਐਂ ਵੇਚਦਾ, ਹੁਣ ਉਹ ਵੇਚਦਾ? ਜੇ ਉਹਦੀ ਸਰਕਾਰ ਵੇਲੇ ਫਿਰ ਉਹਨੇ ਵੇਚਿਆ ਤੇ ਫਿਰ ਹੁਣ ਕੌਣ ਵੇਚਦਾ? ਤੁਹਾਨੂੰ ਕਿਉਂ ਕਹਿਣਾ ਪੈ ਰਿਹਾ ਨਸ਼ਿਆਂ ਖਿਲਾਫ ਯੁੱਧ ਕਿਉਂ ਕਰਨਾ ਪਿਆ ਚੌਥੇ ਸਾਲ ਚ ਆ ਕੇ, ਸੌਰੀ ਤੀਜੇ ਸਾਲ ਚ? ਜਾਣੀ ਕਿ ਤੁਸੀਂ ਪਹਿਲੇ 2.5-3 ਸਾਲ ਕੁਛ ਕਰਿਆ ਨਹੀਂ, ਇਹਦਾ ਮਤਲਬ ਵੇਚਿਆ ਫਿਰ। ਜੇ ਤੁਹਾਡੀ ਸਰਕਾਰ, ਜੇ ਇਹੀ ਤਰਕ ਇਹਨਾਂ ਦਾ ਹੀ ਸੱਚ ਮੰਨ ਲਗੇ ਵੀ ਉਸ ਸਰਕਾਰ ਵੇਲੇ ਉਹਨੇ ਵੇਚਿਆ।
ਬਿਲਕੁਲ ਸਵਾਲ ਹੈ।
ਮੇਰੇ ਕਹਿਣ ਦਾ ਮਤਲਬ ਹੈ ਕਿਸੇ ਦੇ ਬੱਚੇ, ਕਿਸੇ ਦੇ ਪਰਿਵਾਰ ਨੂੰ ਇਨਵੋਲਵ ਕਰਨਾ ਬੇਸ਼ਰਮੀ ਦੀ ਹੱਦ ਹੈ। ਉਹਦੇ ਘਰੇ ਜਿਸ ਤਰ੍ਹਾਂ ਰੇਡ ਮਾਰੀ ਗਈ ਹੈ, ਉਹ ਵੀ ਬਿਲਕੁਲ ਇੱਕ ਬਦਤਮੀਜ਼ੀ ਸੀ। ਸਰਕਾਰ ਨੂੰ ਇਹ ਤੋਂ ਬਚਣਾ ਚਾਹੀਦਾ। ਮੈਨੂੰ ਪਤਾ ਅਫਸਰਾਂ ਤੇ ਦਬਾਅ ਹੋਊਗਾ ਵੀ ਭਾਈ ਇਹ ਤੇ ਕਾਰਵਾਈ ਕਰੋ, ਇਹਨੂੰ ਟੰਗਣਾ ਹੀ ਟੰਗਣਾ। ਉਹਨਾਂ ਨੇ ਕਾਰਵਾਈ ਕਰਤੀ ਅਦਾਲਤ ਦੇ ਵਿੱਚ। ਅੱਜ ਹੀ ਸੁਣ ਲਾ ਅਰਸ਼, ਜੇ ਇਹ ਕੇਸ 1% ਵੀ ਠਹਿਰ ਜੇ, ਯਾਰ ਤੂੰ ਮੈਨੂੰ ਕਹਿ ਦੀ ਆ ਕੇ ਵੀ ਤੂੰ ਝੂਠ ਦਾ ਪ੍ਰਚਾਰ ਕਰਦਾ। ਮੈਂ ਨਹੀਂ ਜਾਣਦਾ ਨਾਲੇ Bikram Majithia ਨੂੰ, ਮੈਂ ਤਾਂ ਮੈਨੂੰ ਲੱਗਦਾ 2 ਵਾਰੀ ਮਿਲਿਆ, ਇੱਕ ਵਾਰੀ ਤਾਂ ਆਪਣੇ ਪਿੰਡ ਆਏ ਸੀ, ਇੱਕ ਵਾਰੀ ਮੈਂ ਇੱਥੇ ਚੰਡੀਗੜ੍ਹ ਮਿਲਿਆ ਸੀ। ਹੋਰ ਤਾਂ ਗੱਲ ਹੀ ਦੂਰ ਦੀ ਹੈ। ਝਾੜੂ ਵਾਲੇ ਜਿਹੜੇ ਕਹਿਣਗੇ ਵੀ ਅਕਾਲੀਆਂ ਨਾਲ ਸਾਂਝ ਆਇਆ, ਮੈਂ ਤਾਂ ਮਿਲਿਆ ਹੀ 2 ਵਾਰੀ ਆ, ਪਰ ਇੰਨਾ ਤਾਂ ਸਮਝ ਆ ਕਿ ਯਾਰ ਤੁਸੀਂ ਹੁਣ ਉਹ ਬੰਦੇ ਨੂੰ ਨਜਾਇਜ਼ ਠਿੱਠ ਕਰ ਰਹੇ ਹੋ, ਕਿਉਂਕਿ ਉਹ ਤੁਹਾਡੀਆਂ ਅੱਖਾਂ 'ਚ ਰੜਕ ਰਿਹਾ। ਤੁਹਾਡੀ ਸਰਕਾਰ ਦਾ ਇੱਕ ਇੱਕ ਮੁੱਦੇ ਦੇ ਉੱਤੇ ਵਿਦ ਫੈਕਟਸ, ਇੱਕ ਤਾਂ ਵਿਰੋਧ ਨਿਰਾ ਵਿਰੋਧ ਕਰ ਦੇਣਾ ਹੁੰਦਾ ਨਾ, ਇੱਕ ਫੈਕਟ ਦੇ ਨਾਲ ਹੁਣੇ ਕਿਵੇਂ ਆ ਕੇ ਕਰਿਆ ਸਾਰਾ ਕੁਝ, ਉਹ ਕਮਾਲ ਹੈ। 14 'ਚ ਅਰਵਿੰਦ ਕੇਜਰੀਵਾਲ ਵੀ ਇਲਜ਼ਾਮ ਲਾਉਂਦੇ ਆ, 18 'ਚ ਆ ਕੇ ਤੁਸੀਂ ਫਿਰ ਲਿਖਤੀ ਮਾਫੀ ਮੰਗ ਲੈਂਦੇ ਹੋ, ਬਹੁਤ ਕੁਝ ਕਰੀ ਜਾਂਦੇ ਹੋ, ਪਰ ਕਦੇ ਤਾਂ ਉਸ ਖਿਲਾਫ ਸਬੂਤ ਰੱਖ ਲਓ ਯਾਰ। ਤੇ ਮੈਨੂੰ ਇਸ ਕੇਸ ਦੇ ਵਿੱਚ ਵੀ ਇਹੀ ਲੱਗਦਾ ਸਰਕਾਰ ਦੀ ਨੇ ਮੂੰਹ ਦੀ ਹੀ ਖਾਣੀ ਹੈ। ਜੀ
ਮੇਰਾ ਇੱਕ ਆਖਰੀ ਸਵਾਲ ਹੈ, ਕੀ ਸਰਕਾਰ ਦੇ ਬੁਲਡੋਜ਼ਰ ਹੁਣ Bikram Majithia ਦੀ ਪ੍ਰਾਪਰਟੀ ਕੰਨੀ ਜਾ ਸਕਦੇ ਆ?
ਦੇਖੋ,
ਕੀ ਸਰਕਾਰ ਲਿਜਾ ਸਕਦੀ ਹੈ?
ਨਹੀਂ ਜਾਲ ਜੂ ਤਾਂ ਸਕਦੇ ਹੁੰਦੇ ਆ ਅਰਸ਼, ਉਹ ਤਾਂ ਫਿਰ ਅਦਾਲਤ 'ਚ ਦੇਖਣਾ ਹੁੰਦਾ ਨਾ। ਸਰਕਾਰ ਆਪਣਾ ਘਰ ਹੈ, ਠੀਕ ਹੈ, ਚਲੋ ਆਪਣੇ ਵਾਲੇ ਪਾਸੇ ਤਾਂ ਯੂਨੀਅਨਸ ਦਾ ਜ਼ਿਆਦਾ ਜ਼ੋਰ ਆ, ਸ਼ਾਇਦ ਇਹਨਾਂ ਦਾ ਫਾਹ ਨਾ ਪਵੇ, ਊਂ ਜੇ ਆਪਦੀ ਆਈ ਤੇ ਆ ਜੇ ਢਾਈ ਜਾਵੇ, ਪਰ ਫਿਰ ਉਹ ਕੇਸ ਨੇ ਅਦਾਲਤ 'ਚ ਖੜਨਾ ਨਾ। ਤੇ ਜੇ ਅਦਾਲਤ ਨਹੀਂ ਕਹਦਾ ਵੀ ਹੁਣ ਘਰ ਵੀ ਪਾ ਕੇ ਦਿਓ ਤੇ ਕਰੋੜ ਰੁਪਈਆ ਵੀ ਨਾਲ ਦਿਓ।
ਐਂ ਹੁੰਦਾ ਨਾ ਕਰਨ ਤੇ ਆ। ਜੇ ਹੁਣ ਆਪਾਂ ਇਸ ਗੱਲ ਤੇ ਚੈਲੰਜ ਕਰੀ ਅੱਗੇ ਸਰਕਾਰ ਨੂੰ ਵੀ Bikram Majithia ਦਾ ਘਾਟਾ ਕੇ ਦਿਖਾਓ, ਮੈਨੂੰ ਨਹੀਂ ਲੱਗਦਾ ਢਾਹ ਢੂ ਸਕਣਗੇ, ਐਡੀ ਇਹਨਾਂ ਦੀ ਔਕਾਤ ਨਹੀਂ ਹੈਗੀ। ਪਰ ਫਿਰ ਵੀ ਉਹ ਚੀਜ਼ ਵੀ ਤਾਂ ਜਾ ਕੇ ਅਦਾਲਤ 'ਚ ਹੀ ਹੋਊਗੀ ਨਾ। ਸਾਡੇ ਕੋਲੇ ਉਹ ਜਿਵੇਂ ਮਤਲਬ ਵੀ ਐਂਡ ਤੇ ਜਾ ਕੇ ਤਾਂ ਸਾਡੇ ਸਾਰਿਆਂ ਦੀ ਆਸਥਾ ਅਦਾਲਤ 'ਚ ਹੀ ਖੜਨੀ ਹੈ ਨਾ, ਜਦੋਂ ਆਪਦੇ ਰੌਲੇ ਨਾ ਸੁਲਝਣ ਜੀ।
ਤਾਂ ਇਸ ਵੀਡੀਓ 'ਚ ਇੰਨਾ ਹੀ, ਤੁਸੀਂ ਜੁੜੇ ਰਹੋ akhar ਦੇ ਨਾਲ।